ਮਨ ਮਾਇਆ ਮੈਂ ਰਮ ਰਹਿਓ, ਨਿਕਸਤ ਨਾਹਿ ਮੀਤ। ਨਾਨਕ ਮੂਰਤ ਚਿਤਰ ਜਿਉ ਛਾਡਿਤ ਨਾਹਿਨ ਭੀਤ। ਨੌਵੇਂ ਗੁਰਦੇਵ ਤਿਨਾਂ ਦੀ ਰਸਨਾ ਤੋਂ ਇਹ ਸੈਂਤੀਵਾਂ ਸ਼ਲੋਕ ਉਚਾਰਨ ਕੀਤਾ ਹੋਇਆ ਹੈ। ਆਓ ਇਸ ਸ਼ਲੋਕ ਦੁਆਰਾ ਜੋ ਸਤਿਗੁਰੂ ਜੀ ਸਾਨੂੰ ਉਪਦੇਸ਼ ਬਖਸ਼ਿਸ਼ ਕਰ ਰਹੇ ਨੇ, ਉਹਨੂੰ ਸਮਝਣ ਦਾ ਯਤਨ ਕਰੀਏ। ਸਾਧ ਸੰਗਤ ਜੀ, ਹੁਣ ਤੱਕ ਅਸੀਂ ਛੱਤੀ ਸ਼ਲੋਕਾਂ ਦੀ ਵਿਚਾਰ ਕਰ ਚੁੱਕੇ ਹਾਂ। ਜਿਵੇਂ ਅਸੀਂ ਪਿੱਛੇ ਛੱਤੀਵੇਂ ਸ਼ਲੋਕ ਦੀ ਵਿਚਾਰ ਕੀਤੀ, ਸਤਿਗੁਰਾਂ ਨੇ ਸਾਨੂੰ ਸਮਝਾਇਆ ਕਿ ਜਿਹੜਾ ਤੇਰੇ ਕਰਨ ਵਾਲਾ ਕੰਮ ਹੈ ਤੂੰ ਉਹ ਕੀਤਾ ਨਹੀਂ, ਮਾਇਆ ਦੇ ਵਿੱਚ ਲੱਗ ਕੇ, ਮੋਹ ਦੇ ਵਿੱਚ, ਲੋਭ ਦੇ ਵਿੱਚ ਆਪਣੀ ਸੁਰਤ ਨੂੰ ਫਸਾ ਕੇ ਤੇ ਤੂੰ ਆਪਣੀ ਜ਼ਿੰਦਗੀ ਦਾ ਸਮਾਂ ਜਿਹੜਾ ਉਹ ਅਜਾਈਂ ਗਵਾ ਲਿਆ ਤੇ ਬਾਅਦ ਵਿੱਚ ਤੈਨੂੰ ਜਮਾਂ ਦੀ ਫਾਹੀ ਪੈ ਗਈ, ਬਾਅਦ ਵਿੱਚ ਬੰਦਾ ਪਛਤਾਉਂਦਾ ਹੈ। ਇਸ ਕਰਕੇ ਸਾਧ ਸੰਗਤ ਸਤਿਗੁਰਾਂ ਨੇ ਆਖਿਆ, ਭਾਈ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਜੇ ਨਾਮ ਲੈਣਾ ਹੈ ਤੇ ਭਾਈ ਆਪਣੀ ਸੁਰਤ ਵਿੱਚੋਂ ਲੋਭ ਨੂੰ, ਲਾਲਚ ਨੂੰ, ਮੋਹ ਨੂੰ ਕੱਢਣਾ ਪਵੇਗਾ, ਕਿਉਂਕਿ ਜਿੱਥੇ ਇਹ ਚੀਜ਼ਾਂ ਨੇ ਉੱਥੇ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਨਹੀਂ ਹੋ ਸਕਦਾ। ਜੇ ਬੰਦਾ ਜਪ ਵੀ ਰਿਹਾ ਹੈ, ਮੰਨ ਲਓ ਜਿਹੜਾ ਬੰਦਾ ਲੋਭ ਲਾਲਚ ਦੇ ਅਧੀਨ ਜਪ ਰਿਹਾ ਹੈ, ਉਹ ਕੇਵਲ ਤੇ ਕੇਵਲ ਜ਼ੁਬਾਨੀ ਕਲਾਮੀ ਜਪ ਰਿਹਾ ਹੈ, ਪਰ ਅੰਦਰ ਉਹਦੇ ਆਨੰਦ ਜਿਹੜਾ ਉਹ ਪੈਦਾ ਨਹੀਂ ਹੁੰਦਾ। ਗੁਰਬਾਣੀ 'ਚ ਅਸੀਂ ਇੱਦਾਂ ਦੇ ਅਨੇਕਾਂ ਪ੍ਰਮਾਣ ਸ਼ਬਦ ਪੜ੍ਹ ਲੈਂਦੇ ਹਾਂ, ਕਿਉਂਕਿ ਗੁਰਬਾਣੀ ਨੇ ਆਖਿਆ ਇਕਾਗਰ ਹੋ ਕੇ ਜੇ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਣਾ ਹੈ, ਇਕਾਗਰ ਹੋ ਕੇ, ਭਾਵ ਮਨ ਨੂੰ ਵੀ ਇਕਾਗਰ ਕਰ ਤੇ ਆਪਣੇ ਤਨ ਨੂੰ ਵੀ ਇਕਾਗਰ ਕਰ। ਇਸ ਤਰੀਕੇ ਨਾਲ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦਾ ਨਾਮ ਜਪਿਆ ਜਾ ਸਕਦਾ ਹੈ। ਤੇ ਸਾਧ ਸੰਗਤ ਜੀ, ਅੱਜ ਸੈਂਤੀਵੇਂ ਸ਼ਲੋਕ ਅੰਦਰ ਸਤਿਗੁਰੂ ਜੀ ਫਰਮਾਨ ਕਰਦੇ ਨੇ, ਮਨ ਮਾਇਆ ਮੈਂ ਰਮ ਰਹਿਓ। ਕਹਿੰਦੇ ਮਨ ਮਾਇਆ ਦੇ ਵਿੱਚ ਰਮ ਗਿਆ ਹੈ, ਭਾਵ ਫਸ ਗਿਆ ਹੈ। ਚੰਗੀ ਤਰ੍ਹਾਂ ਸਾਡਾ ਮਨ ਮਾਇਆ ਦੇ ਵਿੱਚ ਲੱਗਾ ਹੋਇਆ ਹੈ, ਭਾਵ ਸਾਡੀ ਸੁਰਤ ਮਾਇਆ ਦੇ ਵਿੱਚ ਫਸੀ ਹੋਈ ਹੈ। ਸਾਧ ਸੰਗਤ ਜੀ, ਅਸੀਂ ਪਿੱਛੇ ਵੀ ਬੇਨਤੀ ਕਰਦੇ ਆਏ ਹਾਂ ਕਿ ਜਿੰਨੇ ਵੀ ਆਪਾਂ ਸਤਿਗੁਰਾਂ ਦੇ ਸ਼ਲੋਕ ਪੜ੍ਹੇ ਨੇ ਪਿੱਛੇ, ਉਹਨਾਂ ਦੀ ਵਿਚਾਰ ਅਸੀਂ ਕੀਤੀ ਹੈ, ਉਹਨਾਂ ਵਿੱਚ ਵੀ ਸਤਿਗੁਰਾਂ ਨੇ ਮਾਇਆ ਦੀ ਬਹੁਤਾਂਤ ਗੱਲ ਕੀਤੀ ਹੈ। ਹਰੇਕ ਸ਼ਲੋਕ ਅੰਦਰ ਮਾਇਆ ਦੀ ਗੱਲ ਜਿਹੜੀ ਉਹ ਹੁਣ ਲਗਾਤਾਰ ਚੱਲ ਰਹੀ ਹੈ। ਨਾਲ ਹੀ ਨਾਲ ਸਤਿਗੁਰਾਂ ਨੇ ਨਾਮ ਦੀ ਗੱਲ ਵੀ ਕੀਤੀ ਹੈ। ਪਿਛਲੇ ਸ਼ਲੋਕਾਂ ਵਿੱਚ ਅਸੀਂ ਪੜ੍ਹ ਕੇ ਵਿਚਾਰ ਕੇ ਸੁਣ ਆਏ ਹਾਂ। ਤੇ ਅੱਜ ਵੀ ਸਤਿਗੁਰੂ ਜੀ ਸੈਂਤੀਵੇਂ ਸ਼ਲੋਕ ਅੰਦਰ ਹੀ ਮਾਇਆ ਦੀ ਗੱਲ ਹੀ ਕਰ ਰਹੇ ਨੇ ਕਿ ਜਿਹੜਾ ਸਾਡਾ ਮਨ ਹੈ ਉਹਨੇ ਕਿਵੇਂ ਮਾਇਆ ਦੇ ਵਿੱਚ ਆਪਣੀ ਸੁਰਤ ਫਸਾਈ ਹੋਈ ਹੈ। ਤੇ ਸਾਹਿਬ ਕਹਿੰਦੇ ਜੇ ਮਨੁੱਖ ਚਾਹਵੇ, ਜੇ ਮਨੁੱਖ ਆਪਣੇ ਬਲਬੂਤੇ ਤੇ ਚਾਹਵੇ ਕਿ ਮੈਂ ਇਸ ਮਾਇਆ ਦੇ ਵਿੱਚੋਂ ਆਪਣੀ ਸੁਰਤ ਨੂੰ ਕੱਢ ਲਵਾਂਗਾ, ਤੇ ਸਾਹਿਬ ਕਹਿੰਦੇ ਨਿਕਸਤ ਨਾਹਿਨ ਮੀਤ। ਮੀਤ ਦਾ ਅਰਥ ਹੈ ਮਿੱਤਰ। ਕਹਿੰਦੇ ਹੇ ਮਿੱਤਰ, ਜੇ ਤੂੰ ਆਪਣੇ ਬਲ ਨਾਲ ਚਾਹਵੇਂ, ਜੇ ਤੂੰ ਆਪਣੀ ਸਮਝ ਨਾਲ ਚਾਹਵੇਂ ਕਿ ਮੈਂ ਆਪਣੇ ਮਨ ਨੂੰ ਇਸ ਮਾਇਆ ਦੇ ਵਿੱਚੋਂ ਕੱਢ ਲਵਾਂਗਾ, ਕਹਿੰਦੇ ਉਹ ਕੱਢਿਆ ਨਹੀਂ ਜਾਣਾ। ਕਿਉਂਕਿ ਜੇ ਗੁਰੂ ਦੀ ਕਿਰਪਾ ਹੋਵੇਗੀ, ਪਰਮੇਸ਼ਰ ਦਾ ਨਾਮ ਜਪਾਂਗੇ, ਤੇ ਤਾਂ ਹੀ ਸਾਡੀ ਸੁਰਤ ਦੇ ਵਿੱਚੋਂ ਮਾਇਆ ਦਾ ਪ੍ਰਭਾਵ ਨਿਕਲੇਗਾ, ਨਹੀਂ ਤੇ ਇਹ ਮਾਇਆ ਐਸੀ ਮੋਹਣੀ ਭਾਈ ਜੇਤੇ ਜੀ ਤੇਤੇ ਡਹਿਕਾਈ। ਅਸੀਂ ਪਿੱਛੇ ਵੀ ਇਹਨਾਂ ਸ਼ਲੋਕਾਂ ਦੀ ਵਿਚਾਰ ਕਰਦਿਆਂ ਇਸ ਪ੍ਰਮਾਣ ਦੀ ਵਿਚਾਰ ਵੀ ਕੀਤੀ ਸੀ ਕਿ ਮਾਇਆ ਇਦਾਂ ਦੀ ਮੋਹਣੀ ਆ ਵੀ ਜਿੰਨੇ ਵੀ ਜੀਵ ਨੇ ਨਾ, ਸਾਰੇ ਹੀ ਇਹਦੇ ਅਧੀਨ ਹੋਏ ਨੇ। ਤੇ ਕੋਈ ਗੁਰੂ ਦਾ ਪਿਆਰਾ ਜਿਹੜਾ ਉਸ ਪਰਮੇਸ਼ਰ ਦਾ ਨਾਮ ਜਪਦਾ ਹੈ, ਉਹੀ ਸਾਧ ਸੰਗਤ ਬਚ ਸਕਦਾ ਹੈ। ਤੇ ਧੰਨ ਗੁਰੂ ਤੇਗ ਬਹਾਦਰ ਮਹਾਰਾਜ ਪਾਤਸ਼ਾਹ ਜੀ ਫਿਰ ਅੱਗੇ ਉਦਾਹਰਣ ਦਿੰਦੇ ਨੇ, ਕਹਿੰਦੇ ਜਿਵੇਂ ਸਾਡਾ ਮਨ ਮਾਇਆ ਦੇ ਵਿੱਚ ਰਮਿਆ ਹੋਇਆ ਹੈ, ਫਸਿਆ ਹੋਇਆ ਹੈ, ਤੇ ਫਿਰ ਅੱਗੇ ਸਤਿਗੁਰੂ ਜੀ ਉਦਾਹਰਣ ਦਿੰਦੇ, ਨਾਨਕ ਮੂਰਤ ਚਿੱਤਰ ਜਿਉ ਛਾਡਤ ਨਾਹਿਨ ਭੀਤ। ਭੀਤ ਦਾ ਅਰਥ ਹੁੰਦਾ ਸਾਧ ਸੰਗਤ ਕੰਧ। ਹੁਣ ਵੇਖੋ ਇੱਕ ਕੰਧ ਹੈ, ਕੰਧ ਦੇ ਉੱਪਰ ਕੋਈ ਚਿੱਤਰ ਬਣਾ ਦਈਏ, ਕੋਈ ਵੀ ਚਿੱਤਰ ਬਣਾ ਦਈਏ, ਚਾਹੇ ਕਿਸੇ ਬੰਦੇ ਦਾ ਚਿੱਤਰ ਬਣਾ ਦਈਏ, ਕੋਈ ਜਾਨਵਰ ਦਾ ਚਿੱਤਰ ਬਣਾ ਦਈਏ, ਤੇ ਜੇ ਅਸੀਂ ਆਖੀਏ ਕਿ ਇਹ ਚਿੱਤਰ ਆਪਣੇ ਆਪ ਹੀ ਜਿਹੜਾ ਕੰਧ ਨੂੰ ਛੱਡ ਦੇਵੇਗਾ, ਉਹ ਨਹੀਂ ਛੱਡੇਗਾ। ਹੁਣ ਵੇਖੋ ਜਿਹੜਾ ਚਿੱਤਰ ਕੰਧ ਦੇ ਵਿੱਚ ਉਕਰਿਆ ਹੋਇਆ ਹੈ, ਉਹ ਕੰਧ ਨੂੰ ਛੱਡ ਨਹੀਂ ਸਕਦਾ, ਉਹ ਚਿੱਤਰ ਕੰਧ ਤੋਂ ਬਾਹਰ ਨਹੀਂ ਆ ਸਕਦਾ। ਹੁਣ ਕੰਧ ਦੇ ਉੱਪਰ ਚਿੱਤਰ ਉਕਰਿਆ ਹੈ, ਹੁਣ ਉਸ ਚਿੱਤਰ ਦੇ ਉੱਪਰ ਜੇ ਅਸੀਂ ਪੇਂਟ ਮਾਰਾਂਗੇ ਤੇ ਤਾਂ ਹੀ ਉਹ ਸਾਫ਼ ਹੋਵੇਗਾ, ਤਾਂ ਹੀ ਕੰਧ ਜਿਹੜੀ ਸਾਫ਼ ਹੋ ਜਾਵੇਗੀ, ਚਿੱਤਰ ਪਿਛਾਂਹ ਹਟ ਜਾਵੇਗਾ, ਉਹ ਮੂਰਤੀ ਪਿਛਾਂਹ ਹੋ ਜਾਵੇਗੀ। ਤੇ ਪਰ ਜੇ ਅਸੀਂ ਕਹੀਏ ਕਿ ਉਹ ਜਿਹੜਾ ਚਿੱਤਰ ਬਣਿਆ ਹੋਇਆ ਹੈ ਉਹ ਆਪਣੇ ਆਪ ਬਾਹਰ ਆ ਜਾਵੇ, ਜਿਹੜਾ ਮੂਰਤ ਦੇ ਵਿੱਚ ਭੀਤ ਦੇ ਉੱਤੇ, ਕੰਧ ਦੇ ਉੱਤੇ ਮੂਰਤੀ ਰੂਪੀ ਚਿੱਤਰ ਕੋਈ ਵੀ ਬਣਿਆ ਹੋਇਆ ਹੈ, ਜੇ ਅਸੀਂ ਕਹੀਏ ਨਿਕਲ ਆਵੇ, ਤੇ ਉਹ ਕਦੀ ਵੀ ਜਿਹੜਾ ਉਹ ਨਿਕਲ ਨਹੀਂ ਸਕਦਾ। ਇਸੇ ਤਰ੍ਹਾਂ ਹੀ ਸਾਧ ਸੰਗਤ ਸਤਿਗੁਰਾਂ ਨੇ ਸਾਨੂੰ ਸਮਝਾਇਆ ਕਿ ਇਸੇ ਤਰ੍ਹਾਂ ਹੀ ਮਾਇਆ ਹੈ, ਇਸੇ ਤਰ੍ਹਾਂ ਇਸ ਮਾਇਆ ਦੇ ਵਿੱਚ ਸਾਡਾ ਮਨ ਐ ਗਲਤਾਨ ਹੋਇਆ ਪਿਆ ਹੈ, ਪੱਕੇ ਤੌਰ ਤੇ ਸਾਰੇ ਦਾ ਸਾਰਾ ਫਸਿਆ ਹੋਇਆ ਹੈ। ਅਸੀਂ ਸਤਿਗੁਰੂ ਦੀ ਬਾਣੀ ਚੋਂ ਵਾਕ ਪੜ੍ਹਦੇ ਹਾਂ, ਮਨ ਮਾਇਆ ਮਨ ਧਾਇਆ ਮਨ ਪੰਖੀ ਆਕਾਸ਼। ਕਹਿੰਦੇ ਸਾਡਾ ਮਨ ਮਾਇਆ ਦੇ ਪਿੱਛੇ ਲੱਗਾ ਹੋਇਆ, ਮਨ ਮਾਇਆ ਮਨ ਧਾਇਆ, ਤੇ ਮਨ ਚੌਵੀ ਘੰਟੇ ਕੀ ਕਰਦਾ ਹੈ? ਧਾਇਆ ਦਾ ਅਰਥ ਹੁੰਦਾ ਦੌੜਦਾ ਫਿਰਦਾ ਹੈ। ਸਾਡਾ ਮਨ ਚੌਵੀ ਘੰਟੇ ਮਾਇਆ ਦੇ ਪਿੱਛੇ ਹੀ ਦੌੜਦਾ ਫਿਰਦਾ ਹੈ। ਤੇ ਸਾਧ ਸੰਗਤ, ਅਸੀਂ ਪਿਛਲਿਆਂ ਸ਼ਲੋਕਾਂ ਵਿੱਚ ਮਾਇਆ ਦੀ ਉਦਾਹਰਣ, ਮਾਇਆ ਦੀ ਪਰਿਭਾਸ਼ਾ, ਮਾਇਆ ਦੀ ਡੈਫੀਨੇਸ਼ਨ ਅਸੀਂ ਸਮਝ ਕੇ ਆਏ ਹਾਂ। ਗੁਰਬਾਣੀ ਅਨੁਸਾਰ, ਗੁਰਮਤਿ ਅਨੁਸਾਰ ਕੇਵਲ ਤੇ ਕੇਵਲ ਇਕੱਲਾ ਪੈਸਾ ਮਾਇਆ ਨਹੀਂ, ਉਹ ਹਰੇਕ ਚੀਜ਼ ਮਾਇਆ ਜਿਹੜੀ ਪਰਮੇਸ਼ਰ ਨੂੰ ਸਾਡੇ ਤੋਂ ਦੂਰ ਕਰਦੀ ਹੈ। ਉਹ ਕੋਈ ਵੀ ਚੀਜ਼ ਹੋ ਸਕਦੀ ਹੈ। ਅਸੀਂ ਪਿਛਲਿਆਂ ਸ਼ਲੋਕਾਂ ਦੇ ਵਿੱਚ ਇਹ ਵਿਚਾਰ ਕਰ ਆਏ ਹਾਂ, ਜਿਨ੍ਹਾਂ ਨੇ ਵਿਚਾਰ ਨੂੰ ਸੁਣਿਆ ਹੈ ਉਹਨਾਂ ਨੂੰ ਇਸ ਗੱਲ ਦਾ ਪਤਾ ਹੋਵੇਗਾ। ਤੇ ਸਾਧ ਸੰਗਤ, ਸਤਿਗੁਰੂ ਜੀ ਕਹਿੰਦੇ ਮਨ ਮਾਇਆ ਮਨ ਧਾਇਆ, ਸਾਡਾ ਮਨ ਮਾਇਆ ਦੇ ਵਿੱਚ ਲੱਗਾ ਹੋਇਆ ਹੈ, ਦਿਨ ਰਾਤ ਮਾਇਆ ਦੇ ਪਿੱਛੇ ਦੌੜਦਾ ਫਿਰਦਾ ਹੈ। ਮਨ ਪੰਖੀ ਆਕਾਸ਼, ਫਿਰ ਅੱਗੇ ਸਤਿਗੁਰ ਕਹਿੰਦੇ ਜਿਵੇਂ ਪੰਛੀ ਹੈ ਨਾ, ਪੰਛੀ ਮੰਨ ਲਓ ਆਕਾਸ਼ ਦੇ ਵਿੱਚ ਉੱਡਦਾ ਹੈ, ਉਡਾਰੀਆਂ ਲਾਉਂਦਾ ਹੈ, ਇਸੇ ਤਰ੍ਹਾਂ ਕਹਿੰਦੇ ਸਾਡਾ ਮਨ ਵੀ ਮਾਇਆ ਪਿੱਛੇ ਭੱਜਾ ਫਿਰਦਾ ਹੈ ਤੇ ਆਕਾਸ਼ ਦੇ ਵਿੱਚ ਭਾਵ ਇੱਕ ਥਾਂ ਟਿਕ ਕੇ ਬਹਿੰਦਾ ਨਹੀਂ। ਸਾਹਿਬ ਭਗਤ ਕਬੀਰ ਸਾਹਿਬ ਜੀ ਦਾ ਅਸੀਂ ਬਚਨ ਪੜ੍ਹਦੇ ਹਾਂ, ਕਬੀਰ ਮਨ ਪੰਖੀ ਭਇਓ ਉਡ ਉਡ ਦਹ ਦਿਸ ਜਾਏ, ਜੋ ਜੈਸੀ ਸੰਗਤ ਮਿਲੈ ਸੋ ਤੈਸੋ ਫਲ ਖਾਏ। ਸਾਡਾ ਮਨ ਜਿਹੜਾ ਏ ਪੰਛੀ ਦੀ ਨਿਆਈਂ ਹੈ, ਜਿਵੇਂ ਪੰਛੀ ਆਕਾਸ਼ ਵਿੱਚ ਉੱਡਦਾ ਫਿਰਦਾ, ਇਸੇ ਤਰ੍ਹਾਂ ਸਾਡਾ ਮਨ ਵੀ ਮਾਇਆ ਦੇ ਪਿੱਛੇ ਇਸੇ ਤਰ੍ਹਾਂ ਹੀ ਉੱਡਦਾ ਫਿਰਦਾ ਹੈ, ਉਡਾਰੀਆਂ ਲਾਉਂਦਾ ਫਿਰਦਾ ਹੈ। ਫਿਰ ਅੱਗੇ ਸਾਹਿਬ ਕਹਿੰਦੇ ਤਸਕਰ ਸ਼ਬਦ ਨਿਵਾਰਿਆ ਨਗਰ ਵੁੱਠਾ ਸਾਬਾਸ। ਕਹਿੰਦੇ ਪਹਿਲਾਂ ਸਾਡਾ ਮਨ ਮਾਇਆ ਪਿੱਛੇ ਦੌੜਦਾ ਸੀ, ਪਹਿਲਾਂ ਸਾਡਾ ਮਨ ਪੰਛੀ ਦੀ ਨਿਆਈਂ ਸੀ, ਪੰਛੀ ਵਾਂਗੂ ਉਡਾਰੀਆਂ ਲਾਉਂਦਾ ਫਿਰਦਾ ਸੀ। ਪਰ ਕਹਿੰਦੇ ਜਦੋਂ ਸਾਡੇ ਅੰਦਰ ਸ਼ਬਦ ਦਾ ਨਿਵਾਸ ਹੋ ਗਿਆ ਨਾ, ਜਿਹੜਾ ਸਾਡਾ ਸਰੀਰ ਰੂਪੀ ਨਗਰ ਹੈ, ਇਹਦੇ ਵਿੱਚ ਕਹਿੰਦੇ ਜਿਹੜੇ ਪੰਜ ਤਸਕਰ ਬੈਠੇ ਹੋਏ ਸੀ, ਤਸਕਰ ਦਾ ਅਰਥ ਹੈ ਚੋਰ, ਕਮਾਦਿਕ ਪੰਜ ਚੋਰ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਇਹ ਜਿਹੜੇ ਪੰਜ ਚੋਰ ਨੇ, ਤਸਕਰ ਨੇ, ਇਹ ਸਾਡੇ ਅੰਦਰ ਬੈਠੇ ਸੀ। ਤੇ ਜਦੋਂ ਗੁਰੂ ਦਾ ਸ਼ਬਦ ਆ ਗਿਆ, ਤਸਕਰ ਸ਼ਬਦ ਨਿਵਾਰਿਆ, ਕਹਿੰਦੇ ਸ਼ਬਦ ਨੇ ਆਪਣਾ ਪ੍ਰਭਾਵ ਪਾ ਕੇ ਇਹਨਾਂ ਤਸਕਰਾਂ ਨੂੰ, ਇਹਨਾਂ ਚੋਰਾਂ ਨੂੰ ਨਿਵਾਰ ਦਿੱਤਾ, ਭਾਵ ਬਾਹਰ ਕੱਢ ਦਿੱਤਾ। ਫਿਰ ਹੋਇਆ ਕਿ ਨਗਰ ਵੁੱਠਾ ਸ਼ਬਾਸ਼, ਨਗਰ ਦਾ ਅਰਥ ਹੈ ਸਰੀਰ ਰੂਪੀ ਨਗਰ। ਹੁਣ ਸਾਡਾ ਨਗਰ ਵਸ ਗਿਆ ਹੈ, ਹੁਣ ਸਾਡਾ ਨਗਰ ਇੱਕ ਥਾਂ ਤੇ ਟਿਕ ਗਿਆ ਹੈ। ਹੁਣ ਵੇਖੋ, ਮਨ ਪੰਛੀ ਦੀ ਨਿਆਈਂ ਸੀ, ਭਟਕਦਾ ਫਿਰਦਾ ਸੀ, ਮਾਇਆ ਦੇ ਮਗਰ ਲੱਗਾ ਹੋਇਆ ਦੌੜਦਾ ਫਿਰਦਾ ਸੀ, ਪਰ ਜਦੋਂ ਸਾਡੀ ਸੁਰਤ ਵਿੱਚ ਸ਼ਬਦ ਆ ਗਿਆ ਤੇ ਫਿਰ ਕਹਿੰਦੇ ਸਾਡੇ ਅੰਦਰੋਂ ਪੰਜ ਕਮਾਦਿਕ ਨਿਕਲ ਗਏ ਤੇ ਫਿਰ ਸਾਡਾ ਨਗਰ ਵਸ ਗਿਆ, ਭਾਵ ਉਸ ਪਰਮੇਸ਼ਰ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਸਾਡੀ ਸਾਂਝ ਪੈ ਗਈ। ਸੋ ਸਾਧ ਸੰਗਤ, ਇਹ ਸੈਂਤੀਵੇਂ ਸ਼ਲੋਕ ਅੰਦਰ ਸਤਿਗੁਰਾਂ ਨੇ ਸਮਝਾਇਆ ਕਿ ਸਾਡਾ ਮਨ ਹੈ ਨਾ ਜਿਹੜਾ, ਇਹ ਮਾਇਆ ਦੇ ਪਿੱਛੇ ਐ ਪੂਰੀ ਤਰ੍ਹਾਂ ਗਲਤਾਨ ਹੈ। ਤੇ ਜੇ ਕੋਈ ਬੰਦਾ ਚਾਹਵੇ ਕਿ ਮੈਂ ਇਹਨੂੰ ਕੱਢ ਲਵਾਂਗਾ, ਮੈਂ ਇਹਨੂੰ ਮਾਇਆ ਦੇ ਵਿੱਚੋਂ ਦੌੜਦੇ ਹੋਏ ਇਹਨੂੰ ਰੋਕ ਲਵਾਂਗਾ, ਮੈਂ ਇਹਨੂੰ ਮਨ ਨੂੰ, ਮਨ ਪੰਛੀ ਨੂੰ ਜਿਹੜਾ ਉਡਾਰੀਆਂ ਲਾਉਂਦਾ ਫਿਰਦਾ ਆਪਣੀ ਸਮਝ ਮੁਤਾਬਕ ਜੇ ਕੱਢ ਲਵਾਂਗਾ, ਨਹੀਂ ਕੱਢਿਆ ਜਾ ਸਕਦਾ। ਕਿਉਂਕਿ ਗੁਰੂ ਦੀ ਕਿਰਪਾ ਦੁਆਰਾ, ਜੇ ਗੁਰੂ ਦੀ ਕਿਰਪਾ ਹੋਵੇਗੀ, ਉਸ ਮਾਲਕ ਦਾ ਨਾਮ ਜਪਾਂਗੇ, ਜਿਵੇਂ ਅਸੀਂ ਹੁਣੇ ਪੜ੍ਹਿਆ, ਤਸਕਰ ਸ਼ਬਦ ਨਿਵਾਰਿਆ ਨਗਰ ਵਠਾ ਸਹਿਬਾਜ਼, ਭਾਵ ਜਿੱਥੇ ਗੁਰੂ ਦਾ ਸ਼ਬਦ ਆ ਜਾਵੇਗਾ ਫਿਰ ਕਹਿੰਦੇ ਸਾਡਾ ਮਨ ਜਿਹੜਾ ਉਹ ਟਿਕੇਗਾ। ਸੋ ਸਾਧ ਸੰਗਤ ਜੀ, ਬੋਲਦਿਆਂ ਪਾਸੋਂ ਬੇਅੰਤ ਭੁੱਲਾਂ ਹੋ ਜਾਂਦੀਆਂ ਨੇ। ਗੁਰੂ ਅਤੇ ਗੁਰੂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ ਲੈਣਾ। ਗੱਜ ਕੇ ਆਖੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।